ਜੇ ਮੈਂ ਕਹਾਂ ਕਿ 15-15 ਫਿਲਮਾਂ ਮੈਂ ਸੈਨ ਕੀਤੀਆਂ ਉਹਨਾਂ ਦੇ ਪੈਸੇ ਫੜੇ ਨੇ ਇਹ ਵੀ ਝੂਠ ਹੈ ਜੇ ਮੈਂ ਕਹਾਂ ਕਿ ਸਾਡੇ ਤੋਂ ਬਗੈਰ ਉਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ ਵੀ ਝੂਠ ਹੈ ਸਾਡੇ ਤੋਂ ਕੀ મતਲਬ ਜਾਂ ਤੇ ਮੈਂ ਕਹਾਂ ਕਿ ਮੇਰੇ ਤੋਂ ਬਗੈਰ ਨਹੀਂ ਚੱਲਦੀ ਸਾਡੇ ਭਾਈ ਮੈਂ ਜਦੋਂ ਅੰਡਾ ਤੋਂ ਬੰਦੇ ਬੁਲਾਇਆ ਆਸਟ੍ਰੇਲੀਆ ਤੋਂ ਬੁਲਾਇਆ ਮੈਂ ਇੰਡੀਆ ਤੋਂ ਬੁਲਾਇਆ ਬਾਕੀ ਪਾਕਿਸਤਾਨ ਪੰਜਾਬ ਤੋਂ ਬੁਲਾਇਆ ਤੇ ਭਾਈ ਇਹ ਵੀ ਝੂਠ ਕਿਉਂਕਿ ਯਾਰ ਬਿਆਨ ਦੇਣ ਤੋਂ ਪਹਿਲੇ ਇਹ ਸੋਚ ਲੈਣਾ ਚਾਹੀਦਾ ਸਾਨੂੰ ਕਿ ਜਿੰਨਾ ਪ੍ਰੋਡੂਸਰਾਂ ਨੇ ਪੈਸੇ ਲਾਏ ਜਿੰਨਾ ਪ੍ਰੋਡੂਸਰਾਂ ਨੇ ਸਾਰਾ ਕੁਝ ਕੀਤਾ ਯਾਰ ਬੜੇ ਫਨਕਾਰ ਹੈ ਜਿਨ੍ਹਾਂ ਨੇ ਰਲ ਕੇ ਕੰਮ ਕੀਤਾ ਉਹਨਾਂ ਦਾ ਪੈਸਾ ਲੱਗਾ ਯਾਰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਮੈਨੂੰ ਮੈਂ ਉਹ ਨਹੀਂ ਸੋਚ ਰਿਹਾ ਮੈਂ ਜੋ ਮੂੰਹ ਚਾਈ ਜਾ ਰਿਹਾ ਕੱਢੀ ਜਾ ਰਿਹਾ ਇਹ ਗੱਲ ਝੂਠ ਹੈ ਝੂਠ ਜਿਹੜਾ ਨਾ ਜੀ ਉਹਨੂੰ ਇੱਕ ਵਾਰੀ ਮੂੰਹ ਚ ਕੱਢ ਕੇ ਜਦੋਂ ਉਹਦੇ ਪਿੱਛੇ ਦੌੜ ਗਏ ਨਾ ਉਹ ਫਿਰ ਝੂਠ ਫੜਿਆ ਨਹੀਂ ਜਾਂਦਾ ਝੂਠ ਨਿਕਲ ਜਾਂਦਾ ਪਰਦੇਸ਼ 'ਚ ਬੈਠੇ ਲੋਕ ਸਾਡੇ ਨਾਲ ਪਿਆਰ ਕਰਦੇ ਨੇ ਜੇ ਮੈਂ ਕਿਸੇ ਨੂੰ ਕਹਾਂਗਾ ਨਾ ਮੈਂ ਜੱਟ ਤਿਆਰਾ ਲੈ ਲਿਆ ਉਹਨਾਂ ਨੇ ਮੰਨ ਜਾਣਾ ਕਿਉਂਕਿ ਫੈਨ ਨੇ ਮੇਰੇ ਮੇਰੇ ਨਾਲ ਪਿਆਰ ਕਰਦਾ ਮੇਰੇ ਮੂੰਹ 'ਚੋਂ ਨਿਕਲੇ ਅਲਫਾਜ਼ ਕਿਸੇ ਦਾ ਕਾਰੋਬਾਰ ਤੇ ਨਹੀਂ ਦਬਾ ਕਰਨ ਰਿਆ ਕਿਸੇ ਦੇ ਪਿਆਰ ਚ ਦਰਾੜ ਤੇ ਨਹੀਂ ਪਾਉਣ ਰਿਆ ਕਿਉਂਕਿ ਬਾਹਰ ਲੋਕੀ ਕਾਰੋਬਾਰ ਵੀ ਇਕੱਠਾ ਕਰਨ ਰਏ ਨੇ ਸਾਰਾ ਕੁਝ ਕਰਨ ਰਏ ਤੁਹਾਡੇ ਛੋਟੇ ਛੋਟੇ ਬਿਆਨਾਂ ਦੇ ਉੱਤੋਂ ਇਹ ਬਹੁਤ ਕੰਮ ਖਰਾਬ ਹੋਣ ਰਿਆ